ਬਾਹਰੋਂ ਆਵਾਜ਼ ਹੀ ਪਟਾਕੇ ਤੇ ਮੈਨੂੰ ਲੱਗਾ ਜਿੱਦਾਂ ਨਗਰ ਕੀਰਤਨ ਕਰਕੇ ਪਟਾਕੇ ਚਲਾਉਂਦੇ ਹੋਣੇ ਆ, ਤੇ ਮੈਂ ਆਪਣੇ ਧਿਆਨ ਤੋਂ ਬੱਤੀ ਕਰਦੇ ਸੀ। ਜਦੋਂ ਮੈਂ ਬਾਹਰ ਨੂੰ ਦੇਖਿਆ ਤੇ ਦੋ ਮੁੰਡੇ ਸੀਗੇ, ਤਿੰਨ ਜਣੇ, ਮੂੰਹ ਢੱਕੇ ਸੀ ਉਹਨੇ। ਜਿੱਦਾਂ ਉਹਨੇ ਪਿਸਤੌਲ ਫੜੇ ਅੰਦਰ ਨੂੰ ਆਏ ਤੇ ਮੇਰੇ ਕੋਲ ਆ ਕੇ ਉਹਨੇ ਪਰਚੀ ਰੱਖ ਕੇ ਤੇ ਵਾਪਸ ਮੋਟਰਸਾਈਕਲ ਬੈਠੇ ਅੱਧੇ ਚਲੇ ਗਏ ਉਹ। ਕਿਹਾ ਕੁਝ ਨਹੀਂ ਉਹਨੇ।
ਇਹ ਸਵੇਰੇ ਕਿੰਨੇ ਕੁ ਵਜੇ ਦੀ ਗੱਲ ਹੈ ਜੀ?
ਇਹ ਮੇਰੇ ਤੋਂ ਅੱਧਾ ਕੁ ਘੰਟਾ ਪਹਿਲਾਂ ਹੋ ਗਿਆ ਜੀ।
ਫਾਇਰਿੰਗ ਕਿੰਨੇ ਚਿਰ ਬਾਅਦ ਸ਼ੁਰੂ ਕੀਤੀ ਹੈ?
ਫਾਇਰਿੰਗ ਉਹਨੇ ਆਉਂਦੇ ਨੇ ਸ਼ੁਰੂ ਕਰ ਦਿੱਤੀ, ਪਹਿਲਾਂ ਫਾਇਰਿੰਗ ਕੀਤੀ ਉਹਨੇ।
ਫਾਇਰਿੰਗ ਕਰਨ ਤੋਂ ਬਾਅਦ 'ਚ ਪਰਚੀ ਦਿੱਤੀ ਤੁਹਾਨੂੰ?
ਬਾਅਦ 'ਚ ਪਰਚੀ ਆ ਕੇ ਫੜਾਈ ਉਹਨੇ।
ਉਹਨਾਂ ਨੇ ਕੋਈ ਮੈਸੇਜ ਦਿੱਤਾ ਹੋਵੇ ਤੁਹਾਨੂੰ?
ਮੈਸੇਜ ਕੋਈ ਨਹੀਂ ਦਿੱਤਾ, ਮੈਂ ਪਰਚੀ ਫੜਾ ਕੇ ਨਾਲੇ ਚਲੇ ਗਏ।
ਤੁਹਾਡੇ ਹਿਸਾਬ ਨਾਲ ਕਿੰਨੇ ਟੋਟਲ ਫਾਇਰ ਹੋਏ ਨੇ?
ਮੇਰੇ ਹਿਸਾਬ ਨਾਲ 10-12 ਤਾਂ ਹੋ ਹੀ ਗਏ ਜੀ।
10-12 ਟੋਟਲ ਇੱਕ ਰਿਵਾਲਵਰ ਵਿੱਚੋਂ ਹੀ ਇੰਨੇ ਇੰਨੇ ਫਾਇਰ ਹੋਏ?
ਤਿੰਨ ਬੰਦੇ, ਤਿੰਨ ਜਣੇ, ਤਿੰਨਾਂ ਕੋਲ ਰਿਵਾਲਵਰ ਸੀ।
ਤਿੰਨ ਜਾਣੇ ਸੀ।
ਤਿੰਨ ਰਿਵਾਲਵਰ ਚੱਲੇ।
ਹਾਂਜੀ।
ਠੀਕ ਹੈ ਜੀ, ਤੇ ਹੋਰ ਕੋਈ ਨੁਕਸਾਨ?
ਨੁਕਸਾਨ ਤਾਂ ਕੋਈ, ਬਸ ਸਾਹਮਣੇ ਬੋਰਡ ਤੇ ਮਾਰੀਆਂ ਜੀ ਗੋਲੀਆਂ।
ਬੋਰਡ ਤੇ, ਬਾਕੀ ਹੋਰ ਕੋਈ ਮਤਲਬ ਅੰਦਰ ਕੋਈ ਨੁਕਸਾਨ ਕੋਈ?
ਅੰਦਰ ਤਾਂ ਕੋਈ ਨੁਕਸਾਨ ਨਹੀਂ ਹੋਇਆ।
ਤੁਹਾਨੂੰ ਕੋਈ ਗੱਲਬਾਤ ਕੀਤੀ ਹੋਵੇ?
ਨਹੀਂ, ਗੱਲਬਾਤ
ਨਹੀਂ, ਕੋਈ ਗੱਲਬਾਤ ਨਹੀਂ।
ਇਹ ਸਵੇਰੇ ਕਿੰਨੇ ਕੁ ਵਜੇ ਦਾ ਵਾਕਿਆ ਜੀ?
ਇਹ 9:45 ਵਜੇ ਹੋ ਹੀ ਗਏ ਜੀ।
ਕਿਹੜੇ ਮੋਟਰਸਾਈਕਲ ਸੀਗੇ?
ਸਪਲੈਂਡਰ ਮੋਟਰਸਾਈਕਲ ਸੀਗਾ ਉਹਨਾਂ ਕੋਲ।
ਕਿੱਧਰੋਂ ਆਏ ਸੀਗੇ ਜੀ?
ਆਏ ਤਾਂ ਪਤਾ ਨਹੀਂ।
ਇੱਧਰ ਸਿੱਧੇ ਆਏ, ਇੱਧਰ ਨੂੰ ਸਿੱਧੇ ਚਲੇ।
ਜੀ, ਕਿੱਦਾਂ ਦੇ ਸੀਗੇ ਦੇਖਣ ਨੂੰ?
ਦੇਖਣ ਨੂੰ ਤਾਂ ਹਾਈਟ ਤੇ ਸੀਗੇ, ਜਿੱਦਾਂ 27-28 ਸਾਲ ਦੇ ਮੁੰਡੇ ਸੀਗੇ।
ਕੀ ਉਹਨਾਂ ਨੇ ਮੂੰਹ ਢੱਕੇ ਹੋਏ ਸੀ?
ਮੂੰਹ ਮਫਲਰ ਨਾਲ ਢੱਕੇ ਹੋਏ ਸੀਗੇ ਤਿੰਨਾਂ ਦੇ।
ਕੱਪੜੇ ਕਿੱਦਾਂ ਦੇ ਪਾਏ ਸੀ ਉਹਨਾਂ ਨੇ?
ਕੱਪੜੇ ਜਿੱਦਾਂ ਉਹਨੇ ਜੀਨ ਦੀ ਪੈਂਟ ਪਾਈ ਸੀਗੀ, ਉੱਪਰ ਜੈਕਟ ਪਾਈ ਹੋਈ ਸੀ।
ਆਈਡੀਆ ਜਾਂ ਕਿੰਨੀ ਕੁ ਉਮਰ ਦੇ ਹੋਣਗੇ?
ਆਈਡੀਆ ਇੰਨੀ ਕੁ ਹੋਣੀ ਹੈ, 27-28 ਸਾਲ ਦੇ ਤਾਂ ਹੋਣੇ ਮੁੰਡੇ।
ਸਰ, ਅੱਜ mahalpur ਮੇਨ ਚੌਂਕ ਦੇ ਵਿੱਚ ਜਿਹੜੀ ਦਿਨ ਦਿਹਾੜੇ ਸਵੇਰੇ 10:30 ਵਜੇ ਦੇ ਲਗਭਗ 10-12 ਫਾਇਰ ਜਿਹੜੇ ਕੀਤੇ ਗਏ ਆ Chawla Cloth house ਤੇ, ਬੜੀ ਮੰਦਭਾਗੀ ਘਟਨਾ ਆ। ਔਰ ਇਹ 2-4 ਦਿਨ ਤੋਂ mahalpur ਦੇ ਵਿੱਚ ਘਟਨਾਵਾਂ ਹੋ ਰਹੀਆਂ ਆ ਔਰ ਜਿਹੜੀਆਂ ਬੜੀਆਂ ਮੰਦਭਾਗੀਆਂ, ਔਰ ਅਸੀਂ ਵਪਾਰੀ ਵਰਗ ਜਿਹੜਾ ਵਾ ਇਸ ਘਟਨਾਵਾਂ ਦੀ ਸਖਤ ਨਿੰਦਾ ਕਰਦੇ ਆ ਔਰ ਪੁਲਿਸ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ, ਐਸਐਸਪੀ Hoshiarpur ਜੀ ਨੂੰ ਬੇਨਤੀ ਕਰਦੇ ਆ ਕਿ ਇਹ ਜਿਹੜੇ ਹਮਲਾਵਰ ਆ ਤੁਰੰਤ ਫੜੇ ਜਾਣ ਤਾਂ ਜੋ ਜਿਹੜਾ ਵਪਾਰੀ ਵਰਗ ਆ ਉਹ ਸੁੱਖ ਦਾ ਸਾਹ ਲਵੇ। ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਵੀ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਪੰਜਾਬ ਵਿੱਚ ਅਮਨ ਸ਼ਾਂਤੀ ਕਾਇਮ ਰੱਖਣ ਵਿੱਚ ਉਹ ਵਪਾਰੀ ਵਰਗ ਦਾ ਪੂਰਨ ਸਹਿਯੋਗ ਕਰਨ ਔਰ ਇਹ ਹਮਲਾਵਰ ਜਲਦੀ ਤੋਂ ਜਲਦੀ ਫੜੇ ਜਾਣ ਤਾਂ ਜੋ mahalpur ਦੇ ਵਿੱਚ ਦੁਕਾਨਦਾਰ ਜਿਹੜੇ ਅੱਜ ਸਹਿਮੇ ਹੋਏ ਆ ਉਹ ਸੁੱਖ ਸ਼ਾਂਤੀ ਨਾਲ ਆਪਣਾ ਦੁਕਾਨਦਾਰੀ ਕਰ ਸਕਣ।
ਤਾਂ ਹਜੇ ਮੌਕਾ ਦੇਖਦੇ ਪਏ ਆ ਜੀ, ਹਜੇ ਤਾਂ ਕੈਮਰੇ ਕੂਮਰੇ ਚੈੱਕ ਕਰਦੇ ਪਏ ਆ।
ਕੀ ਕਹੋਗੇ ਕਿ ਇਨਫੋਰਮੇਸ਼ਨ ਕਿਸੇ ਤੋਂ ਮਿਲੀ?
ਇਨਫੋਰਮੇਸ਼ਨ ਦੁਕਾਨ ਤੋਂ ਫੋਨ ਆਇਆ ਹੈਗਾ ਤੇ ਚੌਂਕ 'ਚ ਸਾਡਾ ਡਿਊਟੀ ਤੇ ਮੁੰਡਾ ਵਾ ਇੱਕ ਖੜਾ, ਉਹਨੇ ਦੱਸਿਆ।
ਸਰ, ਸ਼ਹਿਰ ਦੇ ਵਿੱਚ ਕਿਹਾ ਜਾ ਰਿਹਾ ਕਿ 12 ਫਾਇਰ ਹੋਏ ਆ, ਕਿੰਨੇ ਹੋਏ ਆ, ਕਿਆ ਦੱਸ ਰਹੇ ਆ?
ਹੈ ਇੰਨੇ ਕੁ ਹੋਏ ਆ, 12 ਕੁ ਹੋਏ ਆ।
ਸਰ, ਕੀ ਇਨਫੋਰਮੇਸ਼ਨ ਅੱਗੇ ਕੀਤੀ ਜਾ ਰਹੀ ਹੈ, ਕਾਰਵਾਈ ਕੀ ਕੀਤੀ ਜਾ ਰਹੀ
ਅੱਗੇ ਸੀਸੀਟੀਵੀ ਚੈੱਕ ਕਰ ਰਹੇ ਆ ਹਜੇ, ਉਹ ਤੋਂ ਫਿਰ ਜੋ ਮਿਲਦਾ ਕਲੂ ਉਸ ਮੁਤਾਬਕ ਕਰਾਂਗੇ ਕਾਰਵਾਈ।
ਸਰ, ਅਸੀਂ ਮੌਕੇ ਤੇ ਹੀ ਇੱਥੇ ਹੀ ਮਾਲ।
ਨਹੀਂ, ਇਹਨਾਂ ਦੇ ਕੈਮਰੇ ਖਰਾਬ ਆ ਥੋੜੇ, ਉਹ ਚੈੱਕ ਕਰਦੇ ਪਏ ਆਸ-ਪਾਸ ਦੇ। ਹਾਂਜੀ ਹਾਂਜੀ, ਕੋਸ਼ਿਸ਼ ਪੂਰੀ ਹੈ, ਫੜੇ ਜਾਣਗੇ।